तो द स्कूटिंग का चलली में बोला कोई भी गाल को <possibly double pleasure> कोई बैठ के गाल को केंद्र तो अंदर कोई होवे कि थोड़ा कोई मदद से मेरे दफ्तर आए हो हाँ, बैठ के गाल करो मैं की पहचानदा हां बैठ के गाल करो नहीं दिस इज नॉट द वे इन्वेस्टिगेशन नो नो दिस इज योर इज नॉट द वे योर इज नॉट द योर प्रेस पासिंग इन टू माय हाउस you are responsible to my house black so no no tusi aaye authority da ek minute bhej diya ji pehla tusi apni introduction to video banaya pcc wale nu bula sakla unna nu sare channel nu bula lo ji sare channel wale nu bula lo tusi security in charge tusi mainu gall gall karo ji main ethe in charge ha mera tusi mere naal gall karo ji mujo don't ek mai gall dassa ji ਡੋంట్ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਹਾਂ ਤੁਸੀਂ ਤੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਨੂੰ ਉਹਨਾਂ ਨੂੰ ਪਛਾਣ ਤੀ ਮੈਨੂੰ ਲੋਕ ਮੈਨਾਂ ਆਇਆ ਹੂਆ ਯੂ ਜੀ ਤੁਸੀਂ ਟੋਡਾ ਜੀ ਦਾ ਮੈਨੂੰ ਐਸਲ ਯੂਨੀਵਰਸਿਟੀ ਤੋਂ ਜੋ ਹੂਆ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀਂ ਵਰਤੀ ਚ ਨਹੀਂ ਕਲਾਈਮ ਸਵਾਰ ਦੇ ਬਿਜ਼ਨਸ ਵੀ ਕਾਲ ਉਹ ਤੁਸਾਂ ਹਾਂ ਡੀਐਸਪੀ ਇਨ ਦਾ ਪ੍ਰੋਗਰਾਮ ਜੋ ਮੈਂ ਅੰਦਰ ਆਇਆ ਹਾਂ ਮੈਂ ਦੱਸਦਾ ਰਹੇ ਬਿਲਕੁਲ ਗੱਤਗਲ ਹੈ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਰੈਕਚੇ ਆ ਕੇ ਕੋਕੋਵਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕੋਲ ਕਿਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਨੂੰ ਪਤਾ ਅਸੀਂ ਦੱਸ ਵੀ ਦਿੱਤੀ ਵੀ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਸ ਸੈਕਿੰਡ ਯੂ ਹਵ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆ ਰਿਹਾ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਕਿ ਨਹੀਂ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਗਏ ਆ ਕਿੰਨੇ ਮੁਲਾਜ਼ਮ ਹੈ ਜੀ ਘੋਡੇ ਨਾਲ ਦੱਸਿਓ ਮਟਰਜ ਇੱਥੇ ਕੀ ਕਵਰੇਜ ਧੱਕਾ ਕਰਦੇ ਹੋ ਵੀ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪਰੇਟ ਕਰੋਗੇ ਤੁਸੀਂ ਬੈਠੋ ਕੈਮਰੇ ਨਾਲ ਸੁਣਨੀ ਦੇਖੋ ਤੁਸੀਂ ਬੈਠੋ ਕੈਮਰੇ ਵਿੱਚ ਨਹੀਂ ਤੁਸੀਂ ਆਪਣੇ ਕੋਲ ਕੁਝ ਰਿਕਾਰਡ ਹੋਊਗੀ ਕੈਮਰੇ ਵਿੱਚ ਅਸੀਂ ਆਪਣਾ ਰਿਕਾਰਡ ਹੋਵੇ ਮੈਂ ਸੁਣਾ ਰਿਹਾ ਤੁਹਾਨੂੰ ਸਭ ਰਿਕਾਰਡ ਹੋਊਗੀ ਕੋਈ ਇੱਕ ਦੋ ਬੰਦੇ ਕਰਦੇ ਰਹਿਣ ਉਹਨਾਂ ਖੁੱਬ ਸਭ ਰਿਕਾਰਡ ਹੋਵੇ ਤੁਹਾਡਾ ਵੀ ਸਿਕਿਉਰਟੀ ਥ੍ਰੈਟਸਰ ਆ ਸਭ ਨਾ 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 ਤੁਹੇ ਕਰੈਕ ਹੈਗਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦੋ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਇਹਨੂੰ ਬਾਰੇ ਸਾਰੀ ਜਾਣਕਾਰੀ ਨੂੰ ਪ੍ਰਕਿਰਿਆ ਸੁਵਿਗਨ ਫੋਨ ਦੇ ਖਾਦੇ ਨਾਲ ਤੁਸੀਂ ਜਿਹੜਾ ਵਿਗਨ ਪਾ ਤੁਸੀਂ ਵਿਗਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾ ਕਵਰਦੀ ਵੀ ਤੁਹਾਡੇ ਚ ਆਹ ਕੌਣ ਜੀ ਤੂੰ ਸੀ ਸਰਮੈਂ ਇੰਸਪੈਕਟਰ ਤੁਹਾਡੀ ਵਰਦੀ ਕਿੱਥੇ ਜੀ ਬਿਜ਼ਨਸ ਹੋਣਾ ਹੀ ਵਰਦੀ ਆ ਤੁਸੀਂ ਕੌਣ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਜੀ ਆ ਪੁਲਿਸ ਠੀਕ ਆ ਤੁਸੀਂ ਕਿਹੋਣਾ ਜੀ ਕੀ ਕੋਣ ਜੀ ਤੁਸੀਂ ਜੀ ਬੀਐਸਪੀ ਵਿੱਚ ਦੇ ਹੋ ਹੋਰ ਕੋਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਟੋਤੇ ਮੇਰੇ ਅੱਗੇ ਐ ਫੋਨ ਮੈਂ ਬੀਐਸਪੀ ਵਿਜਨ ਨਾਲ ਸਾਹ ਦੇ ਸਦਾ ਅੱਛਾ ਜੀ ਇੱਧਰ ਜੀ ਚਲੋ ਬਹੁਤ ਹੋ ਗਿਆ ਸਰਦਾ ਸਰਦਾ ਜੀ ਤੁਸੀਂ ਤਾਂ ਤੁਸੀਂ ਬੋਲ ਅਸੀਂ ਕੋਈ ਨਹੀਂ ਦਰਸ਼ਨ ਦੀ ਲੋੜ ਸੀ ਬੈਠੋ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਬੇਰੇ ਨਹੀਂ ਰਿਪੋਰਟਰ ਨਹੀਂ ਸਰ ਪਲੀਜ਼ ਵੇ ਯੂ ਆਰ ਨੋਟ ਕੋਆਪਰੇਟਿੰਗ ਸੁਣੋ ਮੇਰੇ ਰਿਲੀਜ਼ ਡਾਊਨ ਪਲੀਜ਼ ਸਿਕਾ ਉਥੀ ਨੋਟ ਇਨ ਪਬਲਿਕ ਵਾਈ ਨੋਟ ਇੰਟਰਸਟਿੰਗ ਇਨ ਲੇਆਪ ਮਾਈਟ ਬੀ ਪੀਪਲ ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਤੁਸੀਂ ਜਾਓ ਨਾ ਆਈ ਈ ਐਮ ਨੋਟ ਅਨਸੌਰੀ ਤੁਹਾਡਾ ਪੰਜਾਬ ਦਾ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਧੱਕਾ ਕਰ ਰਹੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕ ਤੋਂ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਂ ਲੱਗਾ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਹਾਂ ਇਹ ਫਿਲਮ ਕੋ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬੈਠ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੌਰਥ ਇੰਡੈਂਟ ਆਫ ਦਾ ਕੈਮਰਾ ਉਸ ਜਿਹੜੇ ਕੋਹੜਾ ਨਾ ਮੀਰ ਐਡਵੋਕੇਟ ਨੌਰਦਲਾ ਨੂੰ ਸਾਰਾ ਦੱਸਦੇ ਡਾਕਟਰ ਜੋੜੇ ਵੀ ਨਹੀਂ ਕਰ ਲੈਂਦੇ ਤੁਸੀਂ ਬੈਠਾ ਜਾਓ ਮੈਂ ਬੈਠਦਾ ਬੋਲੋ ਕੋਈ ਬੰਦ ਨਹੀਂ ਕਰਨਾ ਜੀ ਵੀਡੀਓ ਬਣਾਈ ਚੱਲੂਗੀ ਬੋਲੂ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਬੁਦੈਨ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵੀ ਜਿੰਨਾਂ ਚੀ ਕਰਤੀ ਪਰ ਮਾਲਕਾ ਦੇ ਵੀ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਕੀ ਕਰ ਰਹੀ ਹੈ ਮੈਂ ਜਾਪ ਤੇ ਜੀ ਗੱਲ ਕਰ ਰਿਹਾ ਹਾਂ ਤੇ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਦੇ ਨਾ ਤੁਸੀਂ ਸੁਣ ਲਓ ਸੁਣ ਲਓ ਸੁਣ ਲਓ ਜੇ ਜਾਪ ਤੇ ਝੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਣੇ ਨਾਲ ਬੈਠੇ ਸਕਿਉਰਟੀ ਨੇ ਆ ਵੀ ਮੋੜ ਕਰਾਇਆ ਉਹਨੂੰ ਨਾਂ ਲੈ ਕੇ ਆਏ ਇਹਨੂੰ ਨਾ ਕੀ ਉਹਨਾਂ ਨੇ ਨੋਟ ਕਰਾਇਆ ਇਹਨੂੰ ਨੋਟ ਕਰਾਇਆ ਤੁਹਾਡੇ ਸਟੋਰ 'ਚ ਕੀ ਖੱਲ੍ਹੇ ਸੀ ਵੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਕਿ ਤੁਸੀਂ ਨਾ ਮਾਵਾਂ ਨੂੰ ਨਹੀਂ ਨਿਸ਼ਾਨਦੇ ਹੀ ਉਹਨਾਂ ਨੇ ਦੱਸਿਆ ਨਹੀਂ ਸਾਹ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਵਤਾ ਨਹੀਂ ਹੈ ਕੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠੋ ਆਰਾਮ ਨਾਲ ਬੈਠੇ ਜੋ ਆਇਆ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉਹਨਾਂ ਦੇ ਖੜੀ ਨਹੀਂ ਤੁਸੀਂ ਟਾਈਮ ਹੀ ਕਮਰਾਟ ਕੇ ਜਾਦਾ ਬੈਠੋ